ਤਾਂ ਸਾਰੇ ਸਾਫ਼ ਕਰਦੇ ਹੈਗੇ, ਬਟ ਪੂਰਾ ਸ਼ਹਿਰ ਹੀ ਆਪਣਾ ਘਰ ਹੈ ਜਿੱਥੇ ਆਪਾਂ ਰਹਿੰਦੇ ਹਾਂ, ਤਾਂ ਆਪਣੇ ਘਰ ਦੇ ਨਾਲ ਨਾਲ ਆਪਣੇ ਆਸ-ਪਾਸ ਦੀ ਸਫਾਈ ਜ਼ਰੂਰੀ ਹੈ।
ਮੁਹਿੰਮ ਸ਼ੁਰੂ ਹੋਈ ਹੈ ਜੀ, ਮੇਰਾ ਪਟਿਆਲਾ ਮੈਂ ਹੀ ਸਵਾਰਾ, because ਜਦ ਤੱਕ ਆਪਾਂ ਪਟਿਆਲਾ ਨੂੰ ਓਨ ਨਹੀਂ ਕਰਾਂਗੇ, ਆਪਣਾ ਸਿਟੀ ਨਹੀਂ ਸਮਝਾਂਗੇ, ਤਾਂ ਆਪਾਂ ਕਦੇ ਵੀ ਉਸ ਨੂੰ ਸਾਫ਼ ਨਹੀਂ ਕਰ ਸਕਦੇ।
ਇਹ ਡਰਾਈਵਸ ਉਦੋਂ ਤੱਕ ਸਕਸੈਸਫੁਲ ਨਹੀਂ ਹੈਗੀ ਜਦੋਂ ਤੱਕ ਹਰ ਇੰਡੀਵਿਜੂਅਲ ਇਹ ਠਾਣ ਲੇ ਕਿ ਜੀ ਮੈਂ ਵੇਸਟ ਜਨਰੇਟ ਹੀ ਨਹੀਂ ਕਰਨਾ, ਔਰ ਜੋ ਮੈਂ ਜਨਰੇਟ ਕੀਤਾ ਹੈਗਾ, ਜੋ ਕਿ ਆਬਵੀਅਸਲੀ ਵੇਸਟ ਤਾਂ ਜਨਰੇਟ ਹੋਣਾ ਹੀ ਹੈਗਾ, 50% ਤਾਂ ਉਦਾਂ ਹੀ ਘਟ ਸਕਦਾ ਹੈਗਾ ਜੇ ਆਪਾਂ ਕੌਨਸ਼ੀਅਸ ਰਹੀਏ ਕਿ ਆਪਾਂ ਜੋ ਕਰ ਰਹੇ ਹਾਂ ਉਹਦੇ ਤੋਂ ਕਿੰਨਾ ਵੇਸਟ ਜਨਰੇਟ ਹੋਣਾ ਹੈ, ਤਾਂ 50% ਤਾਂ ਉੱਥੇ ਹੀ ਆਪਣਾ ਘਟ ਜਾਣਾ ਹੈਗਾ।
ਐਜ਼ ਅ ਸਿਟੀਜ਼ਨ ਸਾਡਾ ਬੜਾ ਵੱਡਾ ਰੋਲ ਹੈਗਾ ਕਿ ਅਸੀਂ ਜਿਹੜਾ ਜਿੰਨਾ ਵੀ ਕੋਈ ਗਾਰਬੇਜ ਹੈਗਾ, ਉਹਨੂੰ ਕੰਟਰੋਲ ਸਪੇਸਿਸ, ਜਿੱਥੇ ਡਸਟਬਿਨਸ ਹੈ, ਉੱਥੇ ਡਿਸਪੋਜ਼ ਕਰੀਏ, ਨਾ ਕਿ ਜਿੱਥੇ ਰਸਤੇ ਵਿੱਚ ਕੋਈ ਵੀ ਜਗ੍ਹਾ ਉੱਥੇ ਆਪਾਂ ਡਿਸਪੋਜ਼ ਕਰੀਏ।
ਆਪਣੀ ਧਰਤੀ ਲਈ ਤੇ ਆਪਣੀ ਆਉਣ ਵਾਲੀ ਜਨਰੇਸ਼ਨ, ਹਰ ਬੰਦਾ ਆਪਣੇ ਜਵਾਕਾਂ ਬਾਰੇ ਜ਼ਰੂਰ ਸੋਚਦਾ ਹੈ, ਤਾਂ ਆਪਾਂ ਜ਼ਰੂਰ ਇਹ ਸੋਚੀਏ ਕਿ ਆਪਾਂ ਉਹਨਾਂ ਵਾਸਤੇ ਕੀ ਛੱਡ ਕੇ ਜਾ ਰਹੇ ਹਾਂ, ਕਿ ਆਪਾਂ ਹਰਾ ਭਰਾ ਬਹੁਤ ਹੀ ਸੋਹਣਾ ਜੋ ਆਪਾਂ ਨੂੰ ਮਿਲਿਆ ਸੀਗਾ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਉਹੋ ਜਿਹਾ ਦੀ ਇੱਕ ਵਿਰਾਸਤ ਛੱਡ ਕੇ ਜਾ ਰਹੇ ਹਾਂ ਜਾਂ ਪਲਾਸਟਿਕ ਦੇ ਉਹਨਾਂ ਵਾਸਤੇ ਡੰਪਸ ਛੱਡ ਕੇ ਜਾ ਰਹੇ ਹਾਂ। ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਕਿ ਦੀਵਾਲੀ ਦਾ ਤਿਉਹਾਰ ਆ ਰਿਹਾ ਹੈਗਾ ਔਰ ਦੀਵਾਲੀ ਦਾ ਇੱਕ ਸਭ ਤੋਂ ਇੰਪੋਰਟੈਂਟ ਐਸਪੈਕਟ ਹੁੰਦਾ ਹੈ, ਆਪਾਂ ਸਾਰਿਆਂ ਨੇ ਮੈਨੂੰ ਲੱਗਦਾ ਹੈਗਾ ਆਪਣੇ ਘਰਾਂ ਦੀ ਸਫਾਈ ਸ਼ੁਰੂ ਕਰਤੀ ਹੋਣੀ। ਘਰ ਦੀ ਸਫਾਈ ਦੇ ਨਾਲ ਨਾਲ ਹਰ ਵਾਰੀ ਦੀਵਾਲੀ ਦੀ ਰਾਤੀ ਆਪਾਂ ਆਪਣੇ ਜੋ ਸੋਸ਼ਲ ਸਰਕਲ ਹੁੰਦਾ ਹੈਗਾ, ਇੱਕ community ownership sort of relationships ਦਾ ਪ੍ਰਤੀਕ ਹੁੰਦਾ ਹੈਗਾ ਕਿ ਆਪਾਂ ਮਿਲਦੇ ਹਾਂ, ਖੁਸ਼ੀਆਂ ਬਾਂਟਦੇ ਹਾਂ ਔਰ ਇੱਕ ਕਹਿੰਦੇ ਆ ਨਾ ਕਿ ਜੀ ਤਿਉਹਾਰ ਹੈਗਾ ਜੋ ਲਾਈਟ ਲੈ ਕੇ ਆਉਂਦਾ ਹੈਗਾ। ਤਾਂ ਇਸੀ ਦੇ ਵਿੱਚ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈਗੀ ਕਿ ਘਰ ਤਾਂ ਸਾਰੇ ਸਾਫ਼ ਕਰਦੇ ਹੈਗੇ, ਬਟ ਪੂਰਾ ਸ਼ਹਿਰ ਹੀ ਆਪਣਾ ਘਰ ਹੈ ਜਿੱਥੇ ਆਪਾਂ ਰਹਿੰਦੇ ਹਾਂ, ਤਾਂ ਆਪਣੇ ਘਰ ਦੇ ਨਾਲ ਨਾਲ ਆਪਣੇ ਆਸ-ਪਾਸ ਦੀ ਸਫਾਈ ਜ਼ਰੂਰੀ ਹੈ ਔਰ ਸਫਾਈ ਤੋਂ ਵੀ ਜਿਹੜਾ ਵੱਧ ਜ਼ਰੂਰੀ ਹੈਗਾ ਉਹ ਹੈਗਾ ਸਾਡਾ ਐਨਵਾਇਰਮੈਂਟ। ਹੁਣ ਜਿਹੜੀ ਇਸ ਮੁਹਿੰਮ ਚੱਲੀ ਹੋਈ ਹੈਗੀ ਜਿਹਦੇ ਵਿੱਚ ਬਹੁਤ ਸਾਰੇ ਸੋਸ਼ਲ ਜਿਹੜੇ ਆਰਗੇਨਾਈਜੇਸ਼ਨਸ ਹੈ ਉਹ ਜੁੜੇ ਹੋਏ ਹੈਗੇ। ਇੱਥੇ ਤੁਸੀਂ ਦੇਖ ਰਹੇ ਹੋ ਡਾਕਟਰਸ ਤੋਂ ਲੈ ਕੇ ਜਿਹੜੇ ਇੰਡਸਟਰੀਅਲਿਸਟਸ ਹੈਗੇ ਸਾਰੇ ਹੈਗੇ ਜੋ ਇੱਕ ਡਰਾਈਵ ਚਲਾਉਂਦੇ ਹੈਗੇ ਕਿ ਜੀ ਪਲਾਸਟਿਕ ਜਾਂ ਜੋ ਵੀ ਕਚਰਾ ਹੈਗਾ ਇੱਕ ਸਟਰੀਟ ਨੂੰ ਸਾਫ਼ ਕਰਨ ਦਾ। ਬਟ ਇਹ ਡਰਾਈਵਸ ਉਦੋਂ ਤੱਕ ਸਕਸੈਸਫੁਲ ਨਹੀਂ ਹੈਗੀ ਜਦੋਂ ਤੱਕ ਹਰ ਇੰਡੀਵਿਜੂਅਲ ਇਹ ਠਾਣ ਲੇ ਕਿ ਜੀ ਮੈਂ ਵੇਸਟ ਜਨਰੇਟ ਹੀ ਨਹੀਂ ਕਰਨਾ ਔਰ ਜੋ ਮੈਂ ਜਨਰੇਟ ਕੀਤਾ ਹੈਗਾ, ਜੋ ਕਿ ਆਬਵੀਅਸਲੀ ਵੇਸਟ ਤਾਂ ਜਨਰੇਟ ਹੋਣਾ ਹੀ ਹੈਗਾ, 50% ਤਾਂ ਉਦਾਂ ਹੀ ਘਟ ਸਕਦਾ ਹੈਗਾ ਜੇ ਆਪਾਂ ਕੌਨਸ਼ੀਅਸ ਰਹੀਏ ਕਿ ਆਪਾਂ ਜੋ ਕਰ ਰਹੇ ਹਾਂ ਉਹਦੇ ਤੋਂ ਕਿੰਨਾ ਵੇਸਟ ਜਨਰੇਟ ਹੋਣਾ ਹੈ, ਤਾਂ 50% ਤਾਂ ਉੱਥੇ ਹੀ ਆਪਣਾ ਘਟ ਜਾਣਾ ਹੈਗਾ। ਜਿਹੜਾ 50% ਰਹਿ ਜਾਂਦਾ ਹੈਗਾ, ਜੇ ਆਪਾਂ ਕੌਨਸ਼ੀਅਸ ਰਹੀਏ ਕਿ ਜੀ ਉਹਨੂੰ ਕਿੱਦਾਂ ਡਿਸਪੋਜ਼ ਆਫ ਕਰਨਾ ਹੈ, ਤਾਂ ਆਪਾਂ ਨੂੰ ਇਹ ਜਿਹੜੀ ਡਰਾਈਵਸ ਹੈਗੀ, ਜੋ ਮੁਹਿੰਮ ਹੈਗੀ, ਉਹਦੀ ਲੋੜ ਹੀ ਨਹੀਂ ਪੈਣੀ ਹੈਗੀ ਔਰ ਹਰ ਦਿਨ ਸਾਡਾ ਦੀਵਾਲੀ ਵਰਗਾ ਹੀ ਹੋਣਾ ਹੈ। ਨਾਲ ਹੀ ਨਾਲ ਜਿੱਥੇ ਆਪਾਂ ਗੱਲ ਕਰਦੇ ਹਾਂ ਕਿ ਐਨਵਾਇਰਮੈਂਟ ਦੀ ਸਸਟੇਨੇਬਿਲਿਟੀ ਦੀ, ਕਿ ਜੀ ਪਲਾਸਟਿਕ ਹੁਣ ਵੀ ਜਦੋਂ ਅਸੀਂ ਦੇਖਿਆ ਹੈਗਾ ਤਾਂ ਉੱਪਰ ਜੇ ਪੱਤੇ ਹੈ ਤਾਂ ਥੱਲੋਂ ਵੀ ਪਲਾਸਟਿਕ ਨਿਕਲ ਰਿਹਾ ਹੈਗਾ ਔਰ ਕਾਫੀ ਪੁਰਾਣਾ, 300 ਤੋਂ 400 ਸਾਲ ਲੱਗ ਜਾਂਦੇ। ਤਾਂ ਆਪਣੇ ਲਈ, ਆਪਣੇ ਸੁਸਾਇਟੀ ਲਈ ਤੇ ਉਸ ਤੋਂ ਇੰਪੋਰਟੈਂਟ ਆਪਣੀ ਧਰਤੀ ਲਈ ਤੇ ਆਪਣੀ ਆਉਣ ਵਾਲੀ ਜਨਰੇਸ਼ਨ, ਹਰ ਬੰਦਾ ਆਪਣੇ ਜਵਾਕਾਂ ਬਾਰੇ ਜ਼ਰੂਰ ਸੋਚਦਾ ਹੈ, ਤਾਂ ਆਪਾਂ ਜ਼ਰੂਰ ਇਹ ਸੋਚੀਏ ਕਿ ਆਪਾਂ ਉਹਨਾਂ ਵਾਸਤੇ ਕੀ ਛੱਡ ਕੇ ਜਾ ਰਹੇ ਹਾਂ, ਕਿ ਆਪਾਂ ਹਰਾ ਭਰਾ ਬਹੁਤ ਹੀ ਸੋਹਣਾ ਜੋ ਆਪਾਂ ਨੂੰ ਮਿਲਿਆ ਸੀਗਾ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਉਹੋ ਜਿਹਾ ਦੀ ਇੱਕ ਵਿਰਾਸਤ ਛੱਡ ਕੇ ਜਾ ਰਹੇ ਹਾਂ ਜਾਂ ਪਲਾਸਟਿਕ ਦੇ ਉਹਨਾਂ ਵਾਸਤੇ ਡੰਪਸ ਛੱਡ ਕੇ ਜਾ ਰਹੇ ਹਾਂ। ਤਾਂ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਕਿ ਆਪਾਂ ਸਾਰੇ ਵੀ should join hand, ਕਿਉਂਕਿ ਕੋਈ ਵੀ ਮੂਵਮੈਂਟ ਲੋਕਾਂ ਦੀ ਸਪੋਰਟ ਤੋਂ ਬਿਨਾਂ ਨਹੀਂ ਹੋ ਸਕਦਾ। ਤਾਂ ਬਹੁਤ ਕੁਝ ਕਰ ਰਹੇ ਹਾਂ, ਬਹੁਤ ਸਾਰੀ ਦਿੱਕਤਾਂ ਵੀ ਹੈਗੀਆਂ ਜੋ ਸਾਡੇ ਧਿਆਨ 'ਚ ਵੀ ਹੈਗੀ, ਉਹਨਾਂ ਤੇ ਵੀ ਕੰਮ ਹੋ ਰਿਹਾ ਹੈਗਾ। ਤਾਂ ਤੁਸੀਂ ਜੁੜੋ। ਫਰਸਟ ਆਪਾਂ ਵੇਸਟ ਜਨਰੇਸ਼ਨ ਰੋਕੀਏ, ਸੈਕੰਡ ਜੋ ਵੇਸਟ ਜਨਰੇਟ ਕਰ ਰਹੇ ਹਾਂ ਆਪਾਂ ਹਮੇਸ਼ਾ ਕੌਨਸ਼ੀਅਸ ਰਹੀਏ ਕਿ ਉਹਨੂੰ ਡਿਸਪੋਜ਼ ਕਿੱਦਾਂ ਕਰਨਾ ਹੈਗਾ। ਧੰਨਵਾਦ।
ਮੁਹਿੰਮ ਸ਼ੁਰੂ ਹੋਈ ਹੈ ਜੀ, ਮੇਰਾ ਪਟਿਆਲਾ ਮੈਂ ਹੀ ਸਵਾਰਾ, because ਜਦ ਤੱਕ ਆਪਾਂ ਪਟਿਆਲਾ ਨੂੰ ਓਨ ਨਹੀਂ ਕਰਾਂਗੇ, ਆਪਣਾ ਸਿਟੀ ਨਹੀਂ ਸਮਝਾਂਗੇ, ਤਾਂ ਆਪਾਂ ਕਦੇ ਵੀ ਉਸ ਨੂੰ ਸਾਫ਼ ਨਹੀਂ ਕਰ ਸਕਦੇ। ਕਾਰਪੋਰੇਸ਼ਨ ਤੇ ਐਡਮਿਨਿਸਟ੍ਰੇਸ਼ਨ ਜਿੰਨਾ ਆਪਣਾ ਲਗਾ ਰਹੇ ਹੈਗੇ ਆ, they clean the controlled places, ਤੇ ਅਸੀਂ ਐਜ਼ ਅ ਸਿਟੀਜ਼ਨਸ ਜਦੋਂ ਆਪਾਂ ਡਿਸਪੋਜ਼ ਆਫ ਹਰ ਜਗ੍ਹਾ ਤੇ, ਹਰ ਪਾਰਕ ਜਾਂ ਹਰ ਕੋਈ ਰੋਡ ਸਾਈਡ ਦੇ ਉੱਤੇ ਅਸੀਂ ਓਪਨਲੀ ਉਹਨੂੰ ਡਿਸਪੋਜ਼ ਆਫ ਕਰਦੇ ਹਾਂ, ਤਾਂ then it becomes a problem for the Patiala city and overall ਇੱਕ ਪਟਿਆਲਾ ਸਿਟੀ ਬਹੁਤ ਸਾਫ਼ ਸੁਥਰਾ ਨਹੀਂ ਲੱਗਦਾ। ਸੋ ਐਜ਼ ਅ ਸਿਟੀਜ਼ਨ ਸਾਡਾ ਬੜਾ ਵੱਡਾ ਰੋਲ ਹੈਗਾ ਕਿ ਅਸੀਂ ਜਿਹੜਾ ਜਿੰਨਾ ਵੀ ਕੋਈ ਗਾਰਬੇਜ ਹੈਗਾ, ਉਹਨੂੰ ਕੰਟਰੋਲ ਸਪੇਸਿਸ ਜਿੱਥੇ ਵੀ ਡਸਟਬਿਨਸ ਹੈ ਉੱਥੇ ਡਿਸਪੋਜ਼ ਆਫ ਕਰੀਏ, ਨਾ ਕਿ ਜਿੱਥੇ ਰਸਤੇ ਵਿੱਚ ਕੋਈ ਵੀ ਜਗ੍ਹਾ ਉੱਥੇ ਆਪਾਂ ਡਿਸਪੋਜ਼ ਕਰੀਏ। ਤੇ ਅਸੀਂ ਆਪਣੇ ਪਟਿਆਲੇ ਸ਼ਹਿਰ ਨੂੰ ਅਸੀਂ ਆਪ ਹੀ ਸਾਫ਼ ਕਰ ਸਕਦੇ ਹੈਗੇ ਹਾਂ। ਤੇ ਆਮ ਸ਼ੋਰ ਕਿ ਜਦੋਂ ਆਪਾਂ ਸਾਰੇ ਜੁੜਾਂਗੇ ਐਜ਼ ਅ ਸਿਟੀਜ਼ਨਸ ਐਂਡ ਆਪਣੀ ਸਰਾਊਂਡਿੰਗਸ ਨੂੰ, ਆਪਣੇ ਘਰ ਤੋਂ ਲੈ ਕੇ, ਨੇਬਰਹੁੱਡ ਤੋਂ ਲੈ ਕੇ, ਰੋਡਸ, ਮੇਨ ਰੋਡਸ ਤੱਕ ਲੈ ਕੇ, ਇਹਨੂੰ ਪਹਿਲਾਂ ਆਪਾਂ ਸਾਫ਼ ਕਰੀਏ ਤਾਂ ਉਸ ਤੋਂ ਬਾਅਦ ਫਿਰ ਇਹਨੂੰ ਸੋਹਣਾ ਬਣਾਈਏ। ਤੇ ਮੇਰੇ ਖਿਆਲ ਨਾਲ ਵੈਰੀ ਸ਼ੋਰ ਕਿ ਅੰਡਰ ਦਾ ਏਬਲ ਐਡਮਿਨਿਸਟ੍ਰੇਸ਼ਨ ਤੇ we will be able to make Patiala again a clean and beautiful city, as what we call as a royal city. Thank you.